ਮੁਅੱਤਲ DIG Harcharan Singh Bhullar ਨੇ ਗ੍ਰਿਫਤਾਰੀ ਰੂਟ ਦੀ CCTV ਮੰਗੀ ਹੈ। CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਉਹਨਾਂ ਨੇ ਅਰਜ਼ੀ ਦਾਖਲ ਕੀਤੀ ਹੈ। DC ਕੰਪਲੈਕਸ ਤੋਂ ਲੈ ਕੇ ਦੱਸੇ ਕਿ ਮੁਹਾਲੀ CBI ਦਫ਼ਤਰ ਤੱਕ ਦੀ CCTV ਮੰਗੀ ਗਈ ਹੈ ਔਰ ਬੇਗੁਨਾਹੀ ਸਾਬਿਤ ਕਰਨ ਦੇ ਲਈ ਇਹ ਰਿਕਾਰਡ ਮੰਗਿਆ ਗਿਆ। ਅਦਾਲਤ ਨੇ CBI ਨੂੰ ਜਵਾਬ ਦੇਣ ਦੇ ਲਈ ਨੋਟਿਸ ਜਾਰੀ ਕੀਤਾ ਹੈ। ਅੱਠ ਦਸੰਬਰ ਨੂੰ ਦੱਸੇ ਕਿ ਮਾਮਲੇ ਦੀ ਸੁਣਵਾਈ ਹੋਏਗੀ। ਇਹ ਵੀ ਦੱਸ ਦਈਏ ਕਿ CBI ਨੇ ਸੋਲਾਂ ਅਕਤੂਬਰ ਨੂੰ ਭੁੱਲਰ ਨੂੰ ਉਹਨਾਂ ਦੇ DC ਕੰਪਲੈਕਸ ਵਾਲੇ ਦਫ਼ਤਰ ਤੋਂ ਗ੍ਰਿਫਤਾਰ ਕੀਤਾ ਸੀ। ਦੁਪਹਿਰ ਬਾਰਾਂ ਵਜੇ ਦੇ ਕਰੀਬ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ। CBI ਦਫ਼ਤਰ ਚੰਡੀਗੜ੍ਹ ਲਿਆਂਦਾ ਗਿਆ। ਭੁੱਲਰ ਨੇ ਕਿਹਾ ਕਿ ਉਹਨਾਂ ਨੂੰ ਫਸਾਉਣ ਦੇ ਲਈ ਸਾਜ਼ਿਸ਼ ਰਚੀ ਗਈ ਹੈ, ਜਿਸ ਦੇ ਕਾਰਨ ਉਹਨਾਂ ਨੇ ਕੁਝ CBI ਅਧਿਕਾਰੀਆਂ ਨੇ ਕਾਲ ਡਿਟੇਲ ਦਾ ਉਹਨਾਂ ਦੀ ਰਿਕਾਰਡ ਮੰਗਿਆ। ਉੱਚ ਉਧਰ ਹਾਈ ਕੋਰਟ ਦਾ ਜ਼ਿਕਰ ਕੀਤਾ ਜਾਵੇ ਤਾਂ ਇਹ ਸਵਾਲ ਕੀਤਾ ਗਿਆ ਕਿ ਆਈਪੀਐਸ ਅਧਿਕਾਰੀ ਕਿਸ ਦਾ ਮੁਲਾਜ਼ਮ ਹੁੰਦਾ ਹੈ। ਰਾਜ ਸਰਕਾਰ ਦੇ ਕੋਲ ਅਨੁਸ਼ਾਸਨੀ ਕਾਰਵਾਈ ਸ਼ੁਰੂ ਕਰਨ ਦੀ ਸ਼ਕਤੀ ਹੈ, ਪਰ ਅੰਤਿਮ ਅਥਾਰਟੀ ਕੌਣ ਹੈ? ਤਾਂ ਭੁੱਲਰ ਦੇ ਵਕੀਲ ਨੇ ਦਲੀਲ ਦਿੱਤੀ ਹੈ, ਉਹ ਪੰਜਾਬ ਦੇ ਕਾਡਰ ਦੇ ਆਈਪੀਐਸ ਅਧਿਕਾਰੀ ਨੇ, ਇਸ ਤਰ੍ਹਾਂ ਸੰਬੰਧਿਤ ਅਥਾਰਟੀ ਪੰਜਾਬ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਆਈਏਐਸ ਅਧਿਕਾਰੀ ਫਾਈਲ ਮਨਜ਼ੂਰੀ ਦੇ ਲਈ ਪੰਜਾਬ ਸਰਕਾਰ ਨੂੰ ਭੇਜਦਾ ਹੈ, ਤੁਹਾਨੂੰ ਉਸ ਅਥਾਰਟੀ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ ਜਿਸ ਅਧੀਨ ਲੋਕ ਸੇਵਕ ਹੈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਮਾਮਲਾ ਬੇਹੱਦ ਅਹਿਮ ਹੈ। ਤਾਂ ਸਿੱਧੇ ਤੌਰ ਤੇ CCTV ਜਿਹੜੀ ਹੈ ਉਹ ਮੰਗੀ ਗਈ ਹੈ ਔਰ ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਆਪਣੇ ਆਪ ਨੂੰ ਬੇਦੋਸ਼ਾ ਸਾਬਤ ਕਰਨ ਦੇ ਲਈ ਜਿਹੜੀ ਹੈ CCTV ਮੰਗੀ ਗਈ ਹੈ, ਜੋ ਹੁਣ ਤੱਕ ਦੀ ਸਾਡੇ ਕੋਲ ਜਾਣਕਾਰੀ ਹੈ ਹਰਚਰਨ ਸਿੰਘ ਭੁੱਲਰ ਨੇ। ਕੀ ਕੁਝ ਤੁਹਾਡੇ ਕੋਲ ਜਾਣਕਾਰੀ ਔਰ CCTV ਦਾ ਕੀ ਪੂਰਾ ਖੇਡ ਹੈ?
ਦੇਖੋ ਗੁਰਜੋਤ, ਦੇ ਵਿੱਚ ਕੱਲ ਜਿਹੜੀ ਅਹਿਮ ਸੁਣਵਾਈ ਹੋਈ ਹੈ ਹਰਚਰਨ ਸਿੰਘ ਭੁੱਲਰ ਮਾਮਲੇ ਨੂੰ ਲੈ ਕੇ, ਉਹਦੇ ਵਿੱਚ ਹਾਲਾਂਕਿ ਕੱਲ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਕੀਤਾ ਗਿਆ ਸੀਗਾ ਉਹਨਾਂ ਨੂੰ, ਲੇਕਿਨ ਕੋਰਟ ਵੱਲੋਂ ਕਿਹਾ ਗਿਆ ਹੈ ਕਿ ਦਸ ਤਰੀਕ ਨੂੰ ਫਿਜ਼ੀਕਲ ਪੇਸ਼ ਹੋਣਾ ਪਏਗਾ। ਪਹਿਲਾ ਪੁਆਇੰਟ। ਦੂਜਾ ਪੁਆਇੰਟ ਜਿਹੜਾ ਤੁਸੀਂ ਕਹਿ ਰਹੇ ਹੋ CCTV ਪ੍ਰੀਜ਼ਰਵ ਕਰਨ ਵਾਸਤੇ, ਇੱਕ ਐਪਲੀਕੇਸ਼ਨ ਉਹਨਾਂ ਦੇ ਵਕੀਲਾਂ ਵੱਲੋਂ ਲਾਈ ਗਈ ਹੈ ਜਿਹਦੇ ਵਿੱਚ ਕਿਹਾ ਗਿਆ ਹੈ ਕਿ CCTV ਜਿਹੜੀ ਹੈ ਉਹ ਪ੍ਰੀਜ਼ਰਵ ਕਰਾਈ ਜਾਏ, ਕਿਉਂਕਿ ਜਿਸ ਤਰ੍ਹਾਂ ਦੀ ਕਿਉਂਕਿ ਲਗਾਤਾਰ ਐਲੀਗੇਸ਼ਨ ਲੱਗਦੇ ਨਜ਼ਰ ਆ ਰਹੇ ਨੇ ਕਿ ਜਿਹੜੇ ਉਹਨਾਂ ਦੇ ਵਕੀਲ ਔਰ ਹਰਚਰਨ ਸਿੰਘ ਭੁੱਲਰ ਖੁਦ ਕਿ ਜਿਹੜੀ ਵੀ ਗ੍ਰਿਫਤਾਰੀ ਕੀਤੀ ਹੈ CBI ਨੇ ਉਹ ਗਲਤ ਤਰੀਕੇ ਨਾਲ ਕੀਤੀ ਹੈ, ਜਿੱਥੋਂ ਚੱਕਿਆ ਸਵੇਰੇ ਚੱਕਿਆ ਸ਼ਾਮ ਜਿਹਨੂੰ ਅਰੈਸਟ ਪਾਈ, ਆਖਿਰ ਕਾਫੀ ਚੀਜ਼ਾਂ ਦੀ ਧਾਂਦਲੀ ਹੋਈ, ਇਹ ਸਾਰੀ ਚੀਜ਼ਾਂ ਦਾ ਐਲੀਗੇਸ਼ਨ ਜਿਹੜੇ ਹੈਗੇ ਉਹਨਾਂ ਦੇ ਵਕੀਲ ਲਾਉਂਦੇ ਨਜ਼ਰ ਆ ਰਹੇ ਨੇ। ਔਰ ਕੱਲ ਕੋਰਟ ਦੇ ਵਿੱਚ ਇੱਕ CCTV ਪ੍ਰੀਜ਼ਰਵ ਕਰਨ ਦੀ ਐਪਲੀਕੇਸ਼ਨ ਲਾਈ ਹੈ ਜਿਹਦੀ ਡੇਟ ਵੀ ਪਈ ਹੈ, ਔਰ ਇਹਦੀ CCTV ਪ੍ਰੀਜ਼ਰਵ ਕਰਨ ਦੀ ਐਪਲੀਕੇਸ਼ਨ ਨੂੰ ਲੈ ਕੇ ਉਹਨਾਂ ਦੇ ਵਕੀਲਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ, ਉਹਦੇ 'ਚ ਲਿਖਿਆ ਗਿਆ ਕਿ CCTV ਜਿਹੜੀ ਹੈ ਉਹ ਪ੍ਰੀਜ਼ਰਵ ਕਰਾਈ ਜਾਏ, ਮੁਹੱਈਆ ਕਰਾਈ ਜਾਏ।
ਜੀ।
ਜਿੱਥੇ ਜਿੱਥੇ CBI ਨੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ ਹੈ, ਉੱਥੇ ਪਹੁੰਚੀ ਹੈ ਕ੍ਰਿਸ਼ਨ ਸ਼ਾਰਦਾ ਨੂੰ ਲੈ ਕੇ, ਇਹ ਸਾਰੀ ਚੀਜ਼ਾਂ ਦੀ ਜਿਹੜੀ CCTV ਹੈ ਉਹ ਸਾਨੂੰ ਪ੍ਰੀਜ਼ਰਵ ਕਰਾਈ ਜਾਏ। ਜੀ।
ਠੀਕ ਹੈ, ਸ਼ੁਕਰੀਆ ਮਨੋਜ, ਧੰਨਵਾਦ ਹੈ ਤਮਾਮ ਜਾਣਕਾਰੀ ਲਈ। ਦੇਖਣਾ ਹੋਵੇਗਾ CCTV ਨੂੰ ਲੈ ਕੇ ਕੀ ਕੁਝ ਹੋਣਾ ਸੁਣਵਾਈ ਦੇ ਦੌਰਾਨ ਰਹਿੰਦਾ ਹੈ।